ਹੀਰਾ ਭਾਜੀ ਉਹਨਾਂ ਨੇ ਅੱਜ ਜਿਹੜੀ ਮੀਟਿੰਗ, ਅੱਜ ਮਿਲਣੀ ਇੱਥੇ ਹੋ ਰਹੀ ਹੈ, ਬਹੁਤ ਬਹੁਤ ਸਾਰਿਆਂ ਦਾ ਹੀ ਧੰਨਵਾਦ ਹੈ, ਖਾਸ ਕਰਕੇ ਅਕਾਲੀ ਦਲ ਵਾਲਿਆਂ ਦਾ, ਜਿਹੜੇ ਕਿ ਅੱਜ ਆਪਣੇ ਕੀਮਤੀ ਸਮਾਂ ਦੇ ਵਿੱਚ ਅੱਜ ਮੁਲਕਾਂ ਦੇ ਵਿੱਚ ਧਰਮ ਦਾ ਪ੍ਰਚਾਰ ਕਰ ਰਿਹਾ ਹੈ, ਆਪਣੇ ਪੰਜਾਬੀ ਸੱਭਿਆਚਾਰ ਦਾ ਪ੍ਰਚਾਰ ਕਰ ਰਿਹਾ ਹੈ। ਪੰਜਾਬੀ ਸੱਭਿਆਚਾਰ ਜਿੱਥੇ ਛੋਟੀਆਂ ਕੰਟਰੀਆਂ ਦੇ ਵਿੱਚ ਸੀ, ਪਰ ਅੱਜ ਅਮਰੀਕਾ, ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਵੀ ਇਹ ਸੈਟਲਾਈਟ ਸਿਸਟਮ ਦੇ ਜ਼ਰੀਏ ਇਹ ਚੜ੍ਹਦੀਕਲਾ ਟਾਈਮ ਟੀਵੀ ਚੈਨਲ ਦੇਖਿਆ ਜਾ ਰਿਹਾ ਹੈ। YouTube ਦੇ ਮਾਧਿਅਮ ਦੇ ਰਾਹੀਂ ਤਾਂ ਹਰ ਇੱਕ ਬੰਦਾ ਕੰਟਰੀ 'ਚ ਦੇਖਦਾ, ਪਰ ਇਹ ਸੈਟਲਾਈਟ ਟੀਵੀ ਦੇ ਸੁਖਦੇਵ ਸਿੰਘ ਉੜਾਪੜ ਹੁਣਾਂ ਨੇ ਮਿਹਨਤ ਕੀਤੀ ਤੇ ਅੱਜ ਬੜੇ ਅਸੀਂ ਖੁਸ਼ਨਸੀਬ ਹਾਂ ਕਿ ਸਾਨੂੰ ਸੁਖਵਿੰਦਰ ਹੀਰਾ ਵਰਗੇ ਭਾਜੀ ਮਿਲੇ ਨੇ, ਜਿਹੜੇ ਕਿ ਗੁਰੂ ਮਹਾਰਾਜ ਹੀ ਹੈ। ਸੋ ਮੈਂ ਪਹਿਲਾਂ ਗੁਜ਼ਾਰਿਸ਼ ਕਰਾਂਗਾ ਸਾਡੇ ਡਾਇਰੈਕਟਰ ਸਾਹਿਬ ਨੂੰ ਚੜ੍ਹਦੀਕਲਾ ਟਾਈਮ ਟੀਵੀ ਦੇ ਕਿ 5 ਮਿੰਟ ਉਹ ਜਰਾ ਵਿਸਥਾਰਪੂਰਵਕ ਦੱਸਣ।
ਅੱਜ ਅਸੀਂ ਇੱਥੇ ਸੁਖਵਿੰਦਰ ਹੀਰਾ ਜੀ ਦਾ ਜਿਹੜਾ ਦਫ਼ਤਰ ਇਹਨਾਂ ਨੇ ਬਣਾਇਆ ਚੜ੍ਹਦੀਕਲਾ ਟਾਈਮ ਟੀਵੀ ਦਾ, ਇੱਕ ਮਹੀਨਾ ਪਹਿਲਾਂ ਆਪਾਂ ਇਕੱਠੇ ਹੋਏ ਸੀ ਇੱਥੇ ਸਾਰੇ, ਕਿਉਂਕਿ ਪ੍ਰੋਗਰਾਮ ਛੋਟਾ ਸੀ, ਜਿਸ ਵਿੱਚ ਆਪਾਂ ਰਾਜਸੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਨਹੀਂ ਬੁਲਾ ਸਕੇ ਸੀ ਤੇ ਸਿਰਫ ਨਿਰੋਲ ਪੱਤਰਕਾਰਾਂ ਦੇ ਪ੍ਰੋਗਰਾਮ ਰੱਖਿਆ ਸੀ। ਤੇ ਸੁਖਵਿੰਦਰ ਹੀਰਾ ਜੀ ਦੇ ਮਨ ਵਿੱਚ ਸੀਗਾ ਕਿ ਮੇਰਾ ਪਿਆਰ ਬਹੁਤ ਆ ਅਕਾਲੀ ਦਲ ਦੇ ਨਾਲ, ਸਾਰਿਆਂ ਦੇ ਨਾਲ, ਤੇ ਵੈਸੇ ਵੀ ਇਹ ਸਾਰਿਆਂ ਦੀ ਬੜੇ ਹਰਮਨ ਪਿਆਰੇ ਆ ਇਸ ਇਲਾਕੇ 'ਚ ਹੀਰਾ ਜੀ। ਤੇ ਅੱਜ ਸਪੈਸ਼ਲ ਇਹਨਾਂ ਨੇ ਫਿਰ ਕਈ ਦਿਨਾਂ ਤੋਂ ਕਹਿ ਰਹੇ ਸੀ ਕਿ ਇੱਕ ਦਿਨ ਟਾਈਮ ਕੱਢ ਲਓ ਤੇ ਤੁਸੀਂ ਆ ਜਾਓ ਤੇ ਆਪਾਂ ਮਿਲਣੀ ਕਰਨੀ ਹੈ ਸਾਰਿਆਂ ਦੇ ਨਾਲ। ਤੇ ਅੱਜ ਉਹ ਦਿਨ ਆਇਆ, ਸਮਾਂ ਆਇਆ ਤੇ ਸਾਰੇ ਆਪਾਂ ਇੱਥੇ ਇਕੱਠੇ ਹੋਏ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ, ਜਿਹੜੇ ਸਾਰੇ ਆਪਣਾ ਕੀਮਤੀ ਟਾਈਮ ਕੱਢ ਕੇ ਅਸ਼ੀਰਵਾਦ ਦੇਣ ਵਾਸਤੇ ਸਾਡੇ ਚੜ੍ਹਦੀ ਕਲਾ ਅਦਾਰੇ ਨੂੰ ਤੁਸੀਂ ਆਪ ਸਾਰੇ ਪਹੁੰਚੇ ਆ ਇੱਥੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚੜ੍ਹਦੀਕਲਾ ਟਾਈਮ ਟੀਵੀ ਬਾਰੇ ਤੁਹਾਨੂੰ ਪਹਿਲਾਂ ਵੀ ਆਪਾਂ ਗੱਲਾਂ ਕਰ ਚੁੱਕੇ ਹਾਂ। ਜੋ ਅਦਾਰਾ ਸਾਡਾ, ਇਹਦੇ ਸਾਡੇ ਜਿਹੜੇ ਚੇਅਰਮੈਨ ਆ ਸਰਦਾਰ ਜਗਜੀਤ ਸਿੰਘ ਜੀ ਦਰਦੀ ਜੀ ਨੇ, ਜਿਹੜੇ ਕਿ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨ ਕੀਤਾ ਗਿਆ ਉਹਨਾਂ ਦਾ ਰਾਸ਼ਟਰਪਤੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ, ਤੇ ਬਹੁਤ ਧਾਰਮਿਕ ਖਿਆਲਾਂ ਵਾਲੇ ਬੜੇ ਨੇਕ ਇਨਸਾਨ ਹਨ, ਜਿਹੜੀ ਹੈਗੀ ਆ ਸੀਟ ਮਿਲੀ ਹੋਈ ਆ। ਤੇ ਬਹੁਤ ਕਈ ਵਾਰੀ ਉਹਨਾਂ ਦੀਆਂ ਗੱਲਾਂ ਸੁਣਦੇ ਆ ਅਸੀਂ, ਕਈ ਵਾਰੀ ਗੱਲਾਂ ਦੱਸਦੇ ਆ ਉੱਥੇ ਦੀਆਂ, ਤੇ ਜੋ ਵੀ ਸਾਰੀਆਂ ਪਾਰਟੀਆਂ ਦੇ ਲੀਡਰ ਆ, ਸਾਰੇ ਉੱਥੇ ਮਿਲਦੇ ਰਹਿੰਦੇ।
ਤੇ ਇੱਕ ਵਾਰੀ ਅਕਾਲੀ ਦਲ ਬਾਰੇ ਵੀ ਗੱਲ ਕਰਦੇ ਉਹਨਾਂ ਨੇ ਕਿਹਾ ਸੀ ਕਿ ਇੱਥੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜੀ ਵੀ ਇੱਥੇ ਪਹਿਲਾਂ ਮਿਲੇ ਸੀ ਤੇ ਉਹਨਾਂ ਨੇ ਇਹਨਾਂ ਨੂੰ ਆਫਰ ਕੀਤਾ ਸੀ ਕਿ ਤੁਸੀਂ ਚੈਨਲ ਵੀ ਹੈਗੇ ਆ, ਜਿੱਦਾਂ ਭਲੋਟ ਜੀ ਅੰਦਰ ਗੱਲ ਕਰਦੇ ਸੀ, ਇਹ ਚਲਾਣੇ ਸੌਖੇ ਨਹੀਂ ਹੈਗੇ। ਪਹਿਲਾਂ ਸਾਡਾ ਚੈਨਲ ਚੱਲਦਾ ਇਕੱਲੀ ਫ੍ਰੀ ਡਿਸ਼ ਤੇ ਹੁੰਦਾ ਸੀ, ਤੇ ਉਹਦੇ ਵਿੱਚ ਫਿਰ ਕਈ ਪਿੰਡਾਂ ਦੇ ਵਿੱਚ ਜਿਹੜਾ ਪੇਂਡੂ ਇਲਾਕਾ ਆ, ਉਹਦੇ ਵਿੱਚ ਹੀ ਉਹ ਲੋਕ ਆਮ ਜਿਹੜੇ ਹੈਗੇ ਆ ਉਹੀ ਦੇਖਦੇ ਹੁੰਦੇ ਸੀ। ਜ਼ਿਆਦਾਤਰ ਲੋਕ ਦੇਖ ਨਹੀਂ ਪਾਉਂਦੇ ਸੀ ਇਸ ਚੈਨਲ ਨੂੰ, ਕਿਉਂਕਿ ਜਿਹੜੀਆਂ ਸਾਨੂੰ ਵੀ ਅਸੀਂ ਵੀ ਅਫੋਰਡ ਨਹੀਂ ਕਰ ਸਕਦੇ ਸੀ। ਸਾਨੂੰ ਕੋਈ ਪੁੱਛਦਾ ਤੁਹਾਡਾ ਚੈਨਲ ਚੱਲਦਾ ਕਿੱਥੇ ਆ, ਤਾਂ ਅਸੀਂ ਉਹਨੂੰ ਇਹ ਕਹਿ ਸਕਦੇ ਹਾਂ ਕਿ ਸਾਡਾ ਚੈਨਲ ਸਾਰੇ ਨੈਟਵਰਕਾਂ 'ਤੇ ਅਵੇਲੇਬਲ ਆ। ਜਿੰਨੀਆਂ ਵੀ ਡਿਸ਼ਾਂ, ਜਿੰਨੇ ਵੀ ਸੋਸ਼ਲ ਮੀਡੀਆ ਦੇ ਨੈਟਵਰਕ ਆ, ਜੋ ਵੀ ਹੈਗਾ, ਸਾਰੇ ਨੈਟਵਰਕ ਦੇ ਅੱਜ ਦੀ ਤਰੀਕ ਵਿੱਚ ਸਾਡਾ ਜਿਹੜਾ ਚੜ੍ਹਦੀਕਲਾ ਟਾਈਮ ਟੀਵੀ ਚੈਨਲ ਆ, ਸਾਰੇ ਨੈਟਵਰਕ 'ਤੇ ਅਵੇਲੇਬਲ। ਬੜਾ ਖੁਸ਼ੀ ਹੁੰਦੀ ਆ, ਬੜਾ ਮਾਣ ਚੱਲਦਾ ਇੱਥੇ, ਕਿਉਂਕਿ ਬੜੀ ਖੁਸ਼ੀ ਹੁੰਦੀ ਆ ਵੀ ਸਾਡਾ ਜਿਹ 'ਚ ਅਸੀਂ ਕੰਮ ਕਰਦੇ ਹਾਂ, ਵੀ ਦੱਸਦੇ ਵੀ ਅਸੀਂ ਇਸ ਚੈਨਲ 'ਚ ਕੰਮ ਕਰਦੇ ਹਾਂ। ਪਿੱਛੇ ਕੈਨੇਡਾ ਦੀ ਮੈਂ ਗੱਲ ਦੱਸੀ ਸੀ ਤੇ ਇੱਕ ਪਰਿਵਾਰ ਦੇ ਵਿੱਚ ਆਏ ਪਾਰਟੀ ਨਿਆਣੇ ਵੀ ਸਾਰੇ ਇਕੱਠੇ ਹੋ ਗਏ, ਤੇ ਮੈਂ ਸਮਝਿਆ ਨਹੀਂ ਵੀ ਕਿੱਦਾਂ ਕਿੱਦਾਂ ਹੋਣਾ, ਕੀ ਸਿਸਟਮ ਆ। ਤਾਂ ਥੋੜ੍ਹੇ ਚਿਰ ਬਾਅਦ ਉਹਨਾਂ ਨੇ ਟੀਵੀ ਔਨ ਕਰ ਲਿਆ, ਚੜ੍ਹਦੀਕਲਾ ਟਾਈਮ ਟੀਵੀ ਚੈਨਲ ਚੱਲ ਪਿਆ ਤੇ ਉੱਥੇ ਭੋਗ ਪੈ ਰਿਹਾ ਸੀ। ਇੰਨਾ ਜਾਣੀ ਕਿ ਸਤਿਕਾਰ, ਲੋਕ ਪਿਆਰ ਕਰਦੇ ਆ, ਲੋਕ ਜੁੜੇ ਹੋਏ ਆ। ਸਵੇਰ ਦੇ ਟਾਈਮ ਇੱਥੇ ਵੀ ਦੇਖ ਲਓ, ਅੰਮ੍ਰਿਤ ਵੇਲੇ 2 ਤੋਂ 8 ਵਜੇ, 7:30, 7:45 ਵਜੇ ਵੀ ਕਥਾ ਹੁੰਦੀ ਆ ਜਿਹੜੀ ਪੌਣਾ ਘੰਟਾ, ਤੇ ਉਹ ਲੋਕ ਬਹੁਤ ਜੁੜੇ ਹੋਏ ਆ ਉਹਦੇ ਨਾਲ ਵੀ। ਤੇ ਸਾਡੇ ਚੈਨਲ ਦੇ ਜਿਹੜੇ ਪ੍ਰੋਗਰਾਮ ਜਿੰਨੇ ਵੀ ਹੋਰ ਹੈਗੇ ਆ, ਚਰਚਾ ਪ੍ਰੋਗਰਾਮ ਆ, ਜਿਹਦੇ ਵਿੱਚ ਅਸੀਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਇੱਕ ਡਿਬੇਟ ਕਰਦੇ ਆ, ਹਰਜਿੰਦਰ ਵਾਲੀਆ ਜੀ ਦਾ ਸ਼ੋਅ ਆ, ਤੇ ਕੋਈ ਲੋਕ ਜਾਣੀ ਕਿ ਇੱਕ ਇੱਕ ਚੀਜ਼ ਨੂੰ ਅਟੈਚ ਬਹੁਤ ਜ਼ਿਆਦਾ ਦਿਨ ਪਰ ਦਿਨ ਹੋ ਰਹੇ ਆ। ਤੇ ਬਹੁਤ ਤੁਹਾਡਾ ਸਾਰਿਆਂ ਦਾ ਇੱਥੇ ਆਉਣ 'ਤੇ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਪਹੁੰਚੇ ਆ। ਤੇ ਸੁਖਵਿੰਦਰ ਹੀਰਾ ਜੀ ਨੂੰ ਜਿਹੜਾ ਹੈਗਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਤਾਂ ਕਿ ਇਹ ਸਾਡੇ ਚੈਨਲ ਦੇ ਨਾਲ ਜੁੜੇ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਪਰਮਾਤਮਾ ਇਹਨਾਂ 'ਤੇ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਸੈਂਟ ਵੀ ਨਹੀਂ ਹੋਣਾ ਮੈਨੂੰ ਲੱਗਦਾ, ਉਹ ਵੀ ਘੱਟ ਹੋਣੀ ਹੈ, ਕਿਉਂਕਿ ਮੀਡੀਆ ਤੇ ਵੀ ਹੁਣ ਪਾਬੰਦੀ ਜਿਹੀ ਹੋ ਗਈ ਹੈ। ਪੰਜਾਬ ਦੇ ਵਿੱਚ ਵੀ ਜੇਕਰ ਕੋਈ ਪੱਤਰਕਾਰ ਸੱਚਾਈ ਜ਼ਿਆਦਾ ਲਿਖਣ ਲੱਗ ਪੈਂਦਾ, ਉਹਦੇ ਉੱਤੇ ਪੱਤਰਕਾਰਾਂ ਤੇ ਪਰਚੇ ਕਰਾ ਦਿੱਤੇ ਜਾਂਦੇ ਨੇ। ਪਰ
ਉਹ ਅੱਜ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਨਵਾਂ ਦਫ਼ਤਰ ਖੋਲ੍ਹਿਆ, ਉਹਦੇ ਲਈ ਇਹ ਅੱਜ ਆਏ ਨੇ। ਸਾਡੇ ਸਾਰਿਆਂ ਦੇ ਚੰਗੇ ਧੰਨਭਾਗ ਨੇ। ਜਿੰਨੇ ਵੀ ਇੱਥੇ ਸਤਿਕਾਰਯੋਗ ਬੈਠੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ, ਖਾਸ ਕਰ ਹੀਰਾ ਜੀ ਦਾ, ਕਿਉਂਕਿ ਪਹਿਲਾਂ ਵੀ ਮੈਂ ਗੱਲ ਕੀਤੀ ਆ, ਤੁਸੀਂ ਵੀ ਸਾਰੇ ਜਾਣੇ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਇਹ ਬਹੁਤ ਨੇਕ, ਧਾਰਮਿਕ ਤੌਰ 'ਤੇ ਵੀ ਅਤੇ ਆਪਣੇ ਪ੍ਰੋਫੈਸ਼ਨ ਤੌਰ 'ਤੇ ਵੀ ਇੱਕ ਬਹੁਤ ਵਧੀਆ ਇਨਸਾਨ ਆ ਅਤੇ ਬਹੁਤ ਘੱਟ ਲੋਕ ਅੱਜ ਕੱਲ੍ਹ ਜਿਹੜੇ ਹੰਬਲ ਹੋ ਕੇ ਦੁਨੀਆ 'ਚ ਵਿਚਰਦੇ ਆ, ਆਪਣੇ ਦਸਾਂ ਨੌਹਾਂ ਦੀ ਕਿਰਤ ਕਰਕੇ ਜਿੱਥੇ ਆਪਣਾ ਪਰਿਵਾਰ, ਆਪਣਾ ਸਾਰਾ ਕੁਝ ਪਾਲਦੇ ਆ, ਉੱਥੇ ਜਿਹੜੇ ਜਿਸ ਅਦਾਰੇ ਨਾਲ ਇਹ ਜੁੜੇ ਆ ਚੜ੍ਹਦੀ ਕਲਾ ਦੇ ਨਾਲ, ਉਹਦੇ ਲਈ ਵੀ ਬਹੁਤ ਦਿਨ ਰਾਤ ਮਿਹਨਤ ਕਰਦੇ।